ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਪਾਕਾ ਵਿੱਚ ਹੋਏ ਪਿਓ ਪੁੱਤ ਕਤਲ ਮਾਮਲੇ ਵਿੱਚ ਪੁਲਿਸ ਨੇ ਇੱਕ ਆਰੋਪੀ ਨੂੰ ਪਹਿਲਾਂ ਫੜ ਲਿੱਤਾ ਗਿਆ ਸੀ ਅਤੇ ਉਸ ਤੋਂ ਬਾਅਦ ਦੋ ਦੋਸ਼ੀਆਂ ਨੂੰ ਪਕੜਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਅੱਜ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੂੰ ਦੱਸਿਆ ਗਿਆ ਕਿ ਫਾਜ਼ਿਲਕਾ ਪੁਲਿਸ ਨੇ 24 ਘੰਟੇ ਵਿੱਚ ਚਾਰਾਂ ਵਿੱਚੋਂ ਤਿੰਨ ਦੋਸ਼ੀਆਂ ਨੂੰ ਫੜਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ ਅਤੇ ਉਹਨਾਂ ਕੋਲੋਂ ਇਸ ਘਟਨਾ ਵਿੱਚ ਵਰਤਿਆ ਗਿਆ ਰਿਵਾਲਵਰ ਵੀ ਬਰਾਮਦ ਕਰ ਲਿੱਤਾ ਗਿਆ ਹੈ। ਅਤੇ ਹੋਰ ਕੀ ਕੀ ਕਿਹਾ ਮੈਡਮ ਡਾਕਟਰ ਪ੍ਰਗਿਆ ਜੈਨ, ਐਸਐਸਪੀ ਫਾਜ਼ਿਲਕਾ ਵੱਲੋਂ, ਆਓ ਤੁਹਾਨੂੰ ਸੁਣਵਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ। ਪੰਜਾਬ ਵਾਰਤਾ ਲਈ ਦਲੀਪ ਦੱਤ ਦੀ ਰਿਪੋਰਟ, ਫਾਜ਼ਿਲਕਾ।
ਜੀ, ਪਹਿਲਾ ਜਿਹੜਾ ਮਸਲਾ ਹੈ, ਉਹ ਜਿਹੜਾ ਪਿੰਡ ਪੱਕਾ 'ਚ ਜਿਹੜਾ ਡਬਲ ਮਰਡਰ ਹੋਇਆ ਸੀ, ਇੱਕ ਮੰਦਭਾਗੀ ਬਹੁਤ ਘਟਨਾ ਹੋਈ ਸੀ, ਜਿਹਦੇ 'ਚ ਇੱਕ ਫਾਦਰ ਸਨ ਡਿਊ ਦਾ ਬਹੁਤ ਹੀ ਇੱਕ ਬਰੂਟਲ ਤਰੀਕੇ ਨਾਲ ਮਰਡਰ ਹੋਇਆ ਸੀ। ਉਹ 'ਚ ਫਾਜ਼ਿਲਕਾ ਪੁਲਿਸ ਦੀ ਸਾਡੀ ਸਾਰੀ ਟੀਮ, ਇਨਕਲੂਡਿੰਗ ਡੀਐਸਪੀ ਡੀ ਰਿਸ਼ਪਾਲ ਜੀ, ਡੀਐਸਪੀ ਜਲਾਲਾਬਾਦ ਅਚਰਾਮ ਸ਼ਰਮਾ ਜੀ, ਸੀਆਈਏ ਦੀ ਟੀਮ, ਇੰਸਪੈਕਟਰ ਸਚਿਨ, ਇੰਸਪੈਕਟਰ ਅਮਰਿੰਦਰ, ਐਡੀਸ਼ਨਲ ਐਸਐਚਓ ਅਰਨੀਵਾਲਾ ਗੁਰਿੰਦਰ ਤੇ ਇਹ ਜਿਹੜੀ ਮੇਰੀ ਪੂਰੀ ਟੀਮ ਮੇਰੇ ਪਿੱਛੇ ਖੜੀ ਹੈ, ਇਹਨਾਂ ਨੇ ਬਹੁਤ ਮਿਹਨਤ ਕਰਕੇ 24 ਘੰਟਿਆਂ ਤੋਂ ਵੀ ਘੱਟ ਸਮੇਂ 'ਚ ਵੱਖ-ਵੱਖ ਥਾਵਾਂ ਤੇ ਰੇਡਾਂ ਕਰਕੇ ਉਹਦੇ 'ਚ ਜਿਹੜੇ ਤਿੰਨ ਹੱਕੀ ਦੋਸ਼ੀ ਸੀ, ਉਹਨਾਂ ਨੂੰ ਅਰੈਸਟ ਕਰਨ 'ਚ ਕਾਮਯਾਬੀ ਪਾਈ ਹੈ। ਇਸ ਤੋਂ ਇਲਾਵਾ ਜਿਹੜਾ ਮੇਨ ਬੰਦਾ ਸੀ, ਜਿਹਨੇ ਫਾਇਰ ਕੀਤੇ ਸੀ ਆਪਣੇ ਲਾਇਸੈਂਸੀ ਪਿਸਟਲ ਨਾਲ, ਉਹਨੂੰ ਵੀ ਅਰੈਸਟ ਕੀਤਾ ਗਿਆ ਹੈ ਤੇ ਇਸ ਵਾਰਦਾਤ 'ਚ ਵਰਤਿਆ ਗਿਆ ਪਿਸਤੌਲ, ਉਹਨੂੰ ਵੀ ਬਰਾਮਦ ਕਰ ਲਿਆ ਗਿਆ ਹੈ। ਤੋ ਇਹ ਸਾਡੀ ਇੱਕ ਕੋਸ਼ਿਸ਼ ਹੈ ਪੰਜਾਬ ਪੁਲਿਸ ਦੀ, ਫਾਜ਼ਿਲਕਾ ਪੁਲਿਸ ਦੀ, ਕਿ ਜਿਹੜੀ ਇਹ ਡਿਸੀਜ਼ਡ ਦੀ ਫੈਮਿਲੀ ਹੈ, ਉਹਨੂੰ ਅਸੀਂ ਇੱਕ ਇਨਸਟੈਂਟ ਜਸਟਿਸ ਦਿਵਾਉਣ ਦੀ ਅਸੀਂ ਕੋਸ਼ਿਸ਼ ਕੀਤੀ ਹੈ। And we will also ensure ਕਿ ਇਸ ਕੇਸ 'ਚ ਇਨਵੈਸਟੀਗੇਸ਼ਨ ਜਿੰਨਾ ਜਲਦੀ ਤੋਂ ਜਲਦੀ ਸਮੇਂ 'ਚ ਅਸੀਂ ਪੂਰੀ ਕਰ ਸਕਣ ਤੇ ਇਹਦਾ ਸਹੀ ਤਰੀਕੇ ਨਾਲ ਪ੍ਰੋਪਰ ਐਵੀਡੈਂਸਸ ਮਿਸਲ ਤੇ ਲਿਆ ਕੇ ਬਹੁਤ ਜਲਦੀ ਅਸੀਂ ਚਲਾਨ ਵੀ ਪੇਸ਼ ਕਰਾਂਗੇ।
ਮੈਮ, ਕੀ ਕੀ ਨਾਮ ਨੇ ਜਿਹੜਾ ਤਿੰਨ ਜਣਿਆਂ ਨੂੰ ਫੜਿਆ ਗਿਆ ਜੀ?
ਜਿਹੜੇ ਤਿੰਨ ਬੰਦੇ ਅਰੈਸਟ ਕੀਤੇ ਗਏ ਹੈ, ਉਹ 'ਚ ਅਨਮੋਲ ਸਿੰਘ ਉਰਫ ਮੋਲਾ, ਰਘੁਬੀਰ ਸਿੰਘ ਉਰਫ ਗੋਮਾ ਔਰ ਪਲਵਿੰਦਰ ਸਿੰਘ ਉਰਫ ਪਿੰਦਾ। ਇਹ 'ਚ ਪਲਵਿੰਦਰ ਸਿੰਘ ਉਰਫ ਪਿੰਦਾ, ਇਹਨੇ ਮੇਨ ਜਿਹੜੀ ਹੈਗੀ ਗੋਲੀਆਂ ਉੱਥੇ ਚਲਾਈਆਂ ਸੀਗੀਆਂ। ਇਹਨਾਂ ਦਾ ਪ੍ਰੀਵੀਅਸ ਜਿਹੜਾ ਸਟੈਂਡਿੰਗ ਡਿਸਪਿਊਟ ਸੀ, ਉਹ ਠੇਕੇ ਦੀ ਜ਼ਮੀਨ ਨੂੰ ਲੈ ਕੇ ਸੀ ਤੇ ਪਰਸੋਂ ਸ਼ਾਮੀ ਪਾਣੀ ਦੀ ਵਾਰੀ ਨੂੰ ਲੈ ਕੇ ਇਹਨਾਂ ਦਾ ਇੱਕ ਟ੍ਰਿਗਰਿੰਗ ਫਲੈਸ਼ ਪੁਆਇੰਟ ਹੋਇਆ, ਜਿਹਦੇ 'ਚ ਪਰਵਿੰਦਰ ਸਿੰਘ ਪਿੰਦਾ ਔਰ ਇਹਦੇ ਨਾਲ ਇਹਦੇ ਬਾਕੀ ਐਸੋਸੀਏਟਸ ਨੇ ਉੱਥੇ ਜਾ ਕੇ ਇਹ ਡਿਸੀਜ਼ਡ ਤੇ ਉਹਦੇ ਸਨ ਦੇ ਉੱਤੇ ਅਟੈਕ ਕੀਤਾ ਤੇ ਪਿਸਟਲ ਫਾਇਰ ਦੇ ਵਜ੍ਹਾ ਨਾਲ ਉਹਨਾਂ ਦੀ ਅਨਫੋਰਚੂਨੇਟ ਡੈਥ ਹੋਈ।
ਮੈਮ, ਕਿੰਨੇ ਕਿੰਨੇ ਰਾਉਂਡ ਫਾਇਰ ਹੋਏ ਜੀ ਇਸ ਦੌਰਾਨ?
ਜੀ, ਜਿੰਨੇ ਰਾਉਂਡ ਫਾਇਰ ਹੋਏ ਹੈ, that is a subject of assessment. ਕੱਲ ਪੋਸਟਮਾਰਟਮ ਹੋਇਆ ਹੈ ਤੇ ਡਾਕਟਰਸ ਨੇ ਆਪਣੀ ਫਾਈਂਡਿੰਗਸ ਜੋ ਹੈ ਉਹ ਪੋਸਟਮਾਰਟਮ ਰਿਪੋਰਟ 'ਚ, ਉਹ 'ਚ ਉਹਨਾਂ ਨੇ ਲਿਖ ਦਿੱਤੀ ਹੋਈ ਹੈ।
ਮੈਮ, ਕਿੰਨੇ ਸਮੇਂ ਤੋਂ ਠੇਕੇ ਤੇ ਪੈਲੀ ਜਿਹੜੀ ਵਾਹ ਰਹੇ ਸਨ?
ਦੇਖੀਏ, ਇਹ ਜਿਹੜਾ ਇਸ਼ੂ ਸੀ ਉਹ ਪੁਲਿਸ ਦੀ ਨੌਲੇਜ 'ਚ ਨਹੀਂ ਸੀ, ਕਿਉਂਕਿ ਕਿਸੇ ਵੀ ਦੋਨੋਂ ਧਿਰਾਂ 'ਚ ਕਿਸੇ ਨੇ ਵੀ ਪੁਲਿਸ ਨੂੰ ਇਸ ਤੋਂ ਪਹਿਲਾਂ ਅਪਰੋਚ ਨਹੀਂ ਕੀਤਾ ਸੀ।
ਬਟ ਪਿੰਡੋਂ ਜਦੋਂ ਅਸੀਂ ਪਤਾ ਕੀਤਾ ਤਾਂ ਉੱਥੋਂ ਸਾਨੂੰ ਪਤਾ ਚੱਲਿਆ ਕਿ ਇਹ ਕਈ ਸਾਲਾਂ ਤੋਂ ਇਹ ਇੱਕ ਪ੍ਰੀਵੀਅਸ ਲੌਂਗ ਸਟੈਂਡਿੰਗ ਡਿਸਪਿਊਟ ਸੀਗਾ, ਜਿਹਦੇ 'ਚ ਪਰਸੋਂ ਇੱਕ ਪਾਣੀ ਦੀ ਵਾਰੀ ਨੂੰ ਲੈ ਕੇ ਇੱਕ ਫਲੈਸ਼ ਪੁਆਇੰਟ ਹੋਇਆ ਤੇ ਇਹ ਇੱਕ ਮੰਦਭਾਗੀ ਘਟਨਾ ਉਹ ਟ੍ਰਿਗਰ ਹੋਈ।
ਮੈਮ, ਜਿਹੜਾ ਬੰਦੇ ਨੇ ਕਤਲ ਕੀਤਾ ਮੈਮ?
ਧਿਰਾਂ ਆਪਸ ਦੇ ਵਿੱਚ ਕੋਈ ਹੈ ਇਹਨਾਂ ਦੀ ਰਿਸ਼ਤੇਦਾਰੀ?
ਜੀ ਨਹੀਂ, ਇਹਨਾਂ ਦੀ ਆਪਸ 'ਚ ਕੋਈ ਰਿਸ਼ਤੇਦਾਰੀ ਨਹੀਂ ਹੈ, ਬਟ ਜਿਹੜੇ ਚਾਰ ਐਕਿਊਜ਼ਡ ਨੇ, ਉਹਨਾਂ 'ਚ ਤਿੰਨ ਸਕੇ ਭਰਾ ਨੇ ਤੇ ਇੱਕ ਐਕਿਊਜ਼ਡ ਤੇ ਉਹਦਾ ਮੁੰਡਾ, ਚੌਥਾ ਬੰਦਾ ਜਿਹੜਾ ਹੈਗਾ ਉਹ ਇਹਦਾ ਮੁੰਡਾ ਹੈ ਬਲਵੀਰ ਸਿੰਘ ਉਰਫ।
ਮੈਮ, ਜਿਨ੍ਹਾਂ ਨੇ ਕਤਲ ਕੀਤਾ ਉਹਨਾਂ 'ਚ ਕੋਈ ਨਸ਼ੇ ਦਾ ਆਦੀ ਹੈ, ਉਹਨਾਂ ਸੁਣਿਆ ਉਹਦੇ ਵਿੱਚ ਵਿਅਕਤੀ?
ਦੇਖੀਏ, that is yet to be ascertained, ਕਿਉਂਕਿ ਇਹ ਹਲੇ ਹੀ ਫੜੇ ਗਏ ਨੇ ਬੰਦੇ। ਹੁਣ ਅਸੀਂ ਇਹਨਾਂ ਦਾ ਪ੍ਰੋਪਰ ਰਿਮਾਂਡ ਲੈ ਕੇ ਅੱਗੇ ਦੀ ਪੁੱਛਗਿੱਛ ਅਸੀਂ ਕਰਾਂਗੇ। ਕੁਝ ਅਗਰ ਆਂਦਾ ਹੈ ਔਨ ਰਿਕਾਰਡ ਤੇ ਅਸੀਂ ਫਿਰ ਤੁਹਾਨੂੰ
ਕੋਈ ਕ੍ਰਿਮੀਨਲ ਰਿਕਾਰਡ ਮੈਮ ਸਾਹਮਣੇ ਆਇਆ?
Not that we know of.
ਜ਼ਮੀਨ ਕਿੰਨੀ ਸੀ ਮੈਮ?
ਜੀ, ਜ਼ਮੀਨ ਜਿਹੜੀ ਹੈਗੀ, ਟੋਟਲ ਇਨੀਸ਼ੀਅਲ ਡਿਸਪਿਊਟ ਜਿਹੜਾ ਹੈਗਾ ਉਹ 9 ਕਿੱਲੇ ਜ਼ਮੀਨ ਦਾ ਸੀ, ਬਟ ਇਹਨਾਂ ਦੇ ਕੋਲ 2 ਤੋਂ 2.5 ਕਿੱਲੇ ਜ਼ਮੀਨ ਤੇ ਇਹ ਉਹਨੂੰ ਬਾਰੇ ਸੀ।
ਮੈਮ, ਜਿਹੜੇ ਵੈਪਨ ਸੀਗੇ, ਇੱਕ ਨਾਲ ਹੀ ਹੋਇਆ ਵਾਰਦਾਤ ਕਿ ਹੋਰ ਵੀ ਵੈਪਨ ਉਹਨਾਂ ਕੋਲ?
ਦੇਖੀਏ, ਐਜ਼ ਆਫ now ਤੋਂ ਅਸੀਂ ਜਿਹੜੀ ਰਿਕਵਰ ਕੀਤੀ ਹੈ ਉਹ ਇੱਕ ਪਿਸਟਲ ਰਿਕਵਰ ਕੀਤੀ ਹੈ, ਬਟ ਯੈਸ, ਇਹਦੇ ਨਾਂ ਤੇ ਲਾਇਸੈਂਸਡ ਵੈਪਨਸ ਦੋ ਸੀਗੇ। ਅਸੀਂ ਉਹ ਵੀ ਲਾਇਸੈਂਸ ਕੈਂਸਲੇਸ਼ਨ ਬਾਰੇ ਵੀ ਅਸੀਂ ਲਿਖ ਕੇ ਭੇਜਾਂਗੇ ਤੇ ਜਿਹੜਾ ਬਾਕੀ ਦੂਜੇ ਵਾਲਾ ਹੈਗਾ ਉਹਨੂੰ ਵੀ ਅਸੀਂ
ਮੈਮ, ਫੋਟੋ ਦੇ ਵਿੱਚ ਜਿਹੜੇ ਡੈੱਡ ਬੋਡੀ ਪਈ ਉਹਦੇ ਫੋਟੋ ਕਈ ਥਾਂ ਕੱਟ ਨਿਸ਼ਾਨ ਨੇ ਬਾਹਾਂ ਤੇ।
ਯੈਸ ਜੀ, ਬਾਕੀ ਜਿਹੜੇ ਐਕਿਊਜ਼ਡ ਸੀਗੇ ਉਹਨਾਂ ਦੇ ਕੋਲ ਲੀਥਲ ਵੈਪਨਸ ਸੀ। ਸੋ ਉਹ ਸਾਰੀਆਂ ਇਨਵੈਸਟੀਗੇਸ਼ਨਸ ਦੀਆਂ ਕੁਝ ਗੱਲਾਂ ਹੁੰਦੀਆਂ ਹੈਗੀਆਂ, ਸੋ ਮੈਂ ਤੁਹਾਨੂੰ ਇੱਕ ਮੋਟੀ ਮੋਟੀ ਗੱਲਾਂ ਇੱਥੇ ਦੱਸ ਰਹੀ।
ਮੈਮ, ਗ੍ਰਿਫਤਾਰੀ ਕਿੱਥੋਂ ਹੋਈ ਹੈ ਜੀ ਇਹਨਾਂ ਦੀ?
ਗ੍ਰਿਫਤਾਰੀ ਜੀ ਵੱਖ-ਵੱਖ ਥਾਵਾਂ ਤੋਂ ਅਸੀਂ ਕੀਤੀ ਹੈਗੀ, ਸੋ ਉਹ ਸਾਰਾ ਅਸੀਂ ਮਿਸਲ ਤੇ ਲੈ ਕੇ ਆਵਾਂਗੇ।
ਇਹਨਾਂ ਤੇ ਕੋਈ ਹੋਰ ਵੀ ਮਾਮਲੇ ਦਰਜ ਨੇ ma'am?
Not that we know of till now. ਕੁਝ ਆਊਗਾ ਅਸਰਟਨ ਕਰਕੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੱਸ
ਮੈਮ, ਵਾਰਦਾਤ ਤੋਂ ਬਾਅਦ ਕਿੱਥੇ ਨਿਕਲ ਗਏ ਸੀਗੇ? ਹਥਿਆਰ ਕਿੱਥੇ ਛੁਪਾਇਆ ਗਿਆ ਸੀਗਾ? ਕਿੱਥੋਂ ਬਰਾਮਦਗੀ ਹੋਈ?
ਦੇਖੀਏ, ਇਹ ਜਦੋਂ ਵਾਰਦਾਤ ਹੋਈ ਤੇ ਫਿਰ ਬੰਦਾ ਹੜਬੜਾਹਟ 'ਚ ਹੁੰਦਾ ਹੈ ਤੇ ਇਹ ਸਾਰੇ ਵੱਖ-ਵੱਖ ਥਾਵਾਂ ਤੇ ਪਹੁੰਚ ਗਏ ਸੀ ਤੇ ਸਾਡੀ ਟੀਮਾਂ ਨੇ, ਪੰਜ ਤੋਂ ਛੇ ਟੀਮਾਂ ਨੇ ਆਲ ਨਾਈਟ ਰੇਡਸ ਕੀਤੀਆਂ ਹੈਗੀਆਂ। ਇਹਨਾਂ ਦੇ ਸਾਰੇ ਜਿਹੜੇ ਠਿਕਾਣੇ ਹੈਗੇ ਉਹਨਾਂ ਨੂੰ ਆਈਡੈਂਟੀਫਾਈ ਕੀਤਾ ਗਿਆ। ਟੈਕਨੀਕਲ ਸਰਵੇਲੈਂਸ ਇਹ 'ਚ ਉਹਨੇ ਸਾਡੀ ਇੱਕ ਬਹੁਤ ਹੈਲਪ ਕੀਤੀ ਤੇ ਮੋਸਟ ਇੰਪੋਰਟੈਂਟਲੀ ਜਿਹੜੀ ਸਾਡੀ ਇਹ ਟੀਮ ਹੈ ਇਹਦੀ ਮਿਹਨਤ ਔਰ ਇੱਕ ਜ਼ੀਲ, ਜਿਹਨੂੰ ਮੈਂ ਕਹਿੰਦੀ ਹਾਂ ਇੱਕ ਜਨੂੰਨ ਕਿ ਨਹੀਂ, ਅਸੀਂ ਇਹ ਫੈਮਿਲੀ ਦੇ ਨਾਲ ਇੰਨਾ ਇੱਕ ਮੰਦਭਾਗੀ ਘਟਨਾ ਇਹ ਹੋਈ ਹੈ ਤੇ ਪੁਲਿਸ ਦਾ ਇਹ ਕੰਮ ਹੈ ਕਿ ਅਸੀਂ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਕੇ ਉਹ ਫੈਮਿਲੀ ਨੂੰ ਥੋੜ੍ਹਾ ਜਿਹਾ ਅਸੀਂ ਸੋਲੇਸ ਪ੍ਰੋਵਾਈਡ ਕਰ ਸਕੀਏ। ਉਸ ਇੱਕ ਜਨੂੰਨ ਕੇ ਸਾਥ ਇਨ ਸਾਰੇ ਸਾਡੇ ਮੁਲਾਜ਼ਮਾਂ ਨੇ ਕੰਮ ਕੀਤਾ ਤੇ 24 ਘੰਟਿਆਂ ਤੋਂ ਵੀ ਘੱਟ ਸਮੇਂ ਦੇ ਅੰਦਰ ਉਹਨਾਂ ਨੇ ਦੋਸ਼ੀਆਂ ਨੂੰ ਫੜਿਆ।
ਮੈਮ, ਦੋਸ਼ੀਆਂ ਨੇ ਦੱਸਿਆ ਕਿ ਉਸ ਦਿਨ ਹੋਇਆ ਕੀ ਸੀਗਾ ਜਿਸ ਦਿਨ ਇਹ ਸਾਰਾ ਵਿਵਾਦ ਛਿੜਦਾ ਹੈ ਤਾਂ?
ਦੇਖੀਏ, ਐਜ਼ I said ਕਿ ਇਹ ਕੱਲ ਸ਼ਾਮ ਤੱਕ ਅਰੈਸਟ ਹੋਏ ਹੈ ਐਂਡ ਇਹਨਾਂ ਨੂੰ ਅੱਜ ਅਸੀਂ ਰਿਮਾਂਡ ਜੁਡੀਸ਼ੀਅਲ ਅਸੀਂ we'll ask for police custody and then during that police custody we'll ask for all these ਅਸੀਂ ਹੁਣ ਪੇਸ਼ ਕਰਾਂਗੇ ਜੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਮੈਮ ਇਹਨਾਂ ਨੂੰ?
ਮੈਮ, ਕਿਸ ਤਰ੍ਹਾਂ ਦੇਖਦੇ ਹੋ ਇਸ ਸਾਰੀ ਘਟਨਾ ਨੂੰ ਕਿ ਇੱਕ ਛੋਟੀ ਜਿਹੀ ਵਜ੍ਹਾ ਦੇ ਕਰਕੇ ਕਈ ਪਰਿਵਾਰ ਜਿਹੜੇ ਜਿਹੜੇ ਉੱਜੜ ਗਏ ਨੇ ਜੀ?
ਦੇਖੀਏ, ਇਹ it is more of a crime between two parties, but yes, ਇਹਦਾ ਸੋਸ਼ਲ ਇੰਪੈਕਟ ਅਗਰ ਅਸੀਂ ਦੇਖੀਏ ਤਾਂ ਸਾਨੂੰ ਇਸ ਗੱਲ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੈ ਕਿ ਜਿਹੜੇ ਸਾਡੇ ਕੋਲ ਵੈਪਨਸ ਹੈਗੇ, ਲਾਇਸੈਂਸਡ ਵੈਪਨਸ ਹੈਗੇ, ਉਹਨਾਂ ਦਾ ਅਸੀਂ ਕਿਵੇਂ ਇਸਤੇਮਾਲ ਕਰ ਰਹੇ ਨੇ, ਨੰਬਰ 1। ਨੰਬਰ 2, ਜਿਹੜੇ ਘਰ ਦੇ ਵੱਡੇ ਬਜ਼ੁਰਗ ਨੇ, ਉਹਨਾਂ ਦੀ ਮੈਂ ਬਹੁਤ ਵੱਡੀ ਇੱਕ ਰਿਸਪੌਂਸਿਬਿਲਿਟੀ ਮੰਨਦੀ ਹਾਂ ਕਿ ਜਦੋਂ ਉਹਨਾਂ ਦੇ ਯੰਗਸਟਰਸ ਇੱਥੇ ਲਾਇਸੈਂਸ ਵਾਸਤੇ ਅਪਲਾਈ ਕਰਦੇ ਨੇ ਤਾਂ ਇੱਕ ਚੈੱਕ ਐਂਡ ਬੈਲੈਂਸ ਫੈਮਿਲੀ ਦੇ ਲੈਵਲ ਤੇ ਰੱਖੋ ਕਿ ਬਈ ਕਿਸ ਵਾਸਤੇ ਸਾਨੂੰ ਇਹ ਹਥਿਆਰ ਚਾਹੀਦਾ ਹੈ, ਤੋ ਇਹ ਬਹੁਤ ਜ਼ਰੂਰੀ ਹੈ। ਦੂਜਾ ਜਿਹੜਾ ਇਹ ਹੀਟ ਆਫ the moment ਜਾਂ ਇੱਕ ਕ੍ਰਾਈਮ ਆਫ ਪੈਸ਼ਨ ਹੁੰਦਾ ਹੈ, ਉਸ ਵੇਲੇ ਉਹਦੇ ਕਿਤਨੇ ਡਿਜ਼ਾਸਟਰਸ ਇਫੈਕਟਸ ਹੋ ਸਕਦੇ ਨੇ, that is for all to see.